ਪਿਛਲੀ 4 ਤਾਰੀਖ ਨੂੰ ਇੱਕ ਬੜਾ ਅਨਫੋਰਚੂਨੇਟ ਇਨਸੀਡੈਂਟ ਵਾਪਰਿਆ ਸੀਗਾ ਜ ਜਦੇ ਵਿੱਚ ਮਿਸਟਰ ਸੰਦੀਪ ਕੁਮਾਰ ਜੀ ਨਾਂ ਜਿਹੜੇ ਸਰਪੰਚ ਸੀਗੇ ਉਹਨਾਂ ਦਾ ਕਤਲ ਕਰਤਾ ਸੀਗਾ ਗੋਲੀਆਂ ਮਾਰ ਕੇ ਤੇ ਉਸ ਤੋਂ ਬਾਅਦ ਇਮੀਡੀਏਟਲੀ ਜਿਹੜਾ ਹੈਗਾ ਸਾਡੀ ਟੀਮਸ ਨੇ ਇਨਵੈਸਟੀਗੇਸ਼ਨ ਟੇਕ ਅਪ ਕਰਦੇ ਹੋਏ ਇਸ ਕੇਸ ਨੂੰ ਫਾਲੋਅ ਅਪ ਕਰਨਾ ਸ਼ੁਰੂ ਕੀਤਾ ਜ ਜਦੇ ਵਿੱਚ ਇੱਕ 302 ਇਤਿਆਮ ਸੈਕਟਰ ਦੇ ਤਹਿਤ ਮੁਕਦਮਾ ਦਰਜ ਕੀਤਾ ਗਿਆ ਇਨੀਸ਼ੀਅਲੀ ਜਿਹੜੇ ਹੈਗੇ ਉਹ ਇੱਕ ਅਕਿਊਜ਼ਡ ਅਨੂਪ ਕੁਮਾਰ ਐਲੀਅਸ ਵਿੱਕੀ ਜਿਹੜਾ ਹੈਗਾ ਉਹ ਬਾਈ ਨੇਮ ਆਇਡੈਂਟੀਫਾਈਡ ਸੀਗਾ ਉਸ ਤੋਂ ਇਲਾਵਾ ਬਾਕੀ ਅਕਿਊਜ਼ਡ ਆਇਡੈਂਟੀਫਾਈਡ ਨਹੀਂ ਸੀਗੇ ਇੱਕ ਮੋਟਰਸਾਈਕਲ ਤੇ ਆ ਕੇ ਤਿੰਨ ਲੋਕਾਂ ਨੇ ਜਿਹੜਾ ਹੈਗਾ ਇਸ ਕਤਲ ਨੂੰ ਅੰਜਾਮ ਦਿੱਤਾ ਸੀਗਾ ਜਿਹੜਾ ਸੀਸੀਟੀਵੀ ਫੁਟੇਜ ਤੋਂ ਵੀ ਜਿਹੜਾ ਜਿੰਨਾ ਸਾਨੂੰ ਕਲੀਅਰ ਹੋਇਆ ਤੇ ਉਹ ਸਾਡੀ ਟੀਮ ਨੇ ਅੱਗੇ ਇਨਵੈਸਟੀਗੇਟ ਕਰਦੇ ਵੇ ਪਹਿਲਾਂ ਇਨੀਸ਼ੀਅਲੀ ਜਿਹੜੇ ਤਿੰਨ ਮੇਨ ਅਕਿਊਜ਼ਡ ਬਾਈਕ ਤੇ ਸੀਗੇ ਉਹਨਾਂ ਦੀ ਪਛਾਣ ਅਨੂਪ ਕੁਮਾਰ ਐਲੀਅਸ ਵਿੱਕੀ ਮਨਪ੍ਰੀਤ ਐਲੀਅਸ ਮਨੀਸ਼ ਤੇ ਰੋਹਿਤ ਲਿਆ ਸੂਰਜ ਦੇ ਨਾਮ ਤੋਂ ਕੀਤੀ ਇਸ ਤੋਂ ਬਾਅਦ ਜਿਹੜਾ ਹੈਗਾ ਸਾਡੀ ਟੀਮ ਨੇ ਵਿਥਿਨ ਆਈ ਥਿੰਕ 24 ਆਰ ਜਿਹੜਾ ਹੈਗਾ ਉਹ ਅਸੀਂ ਇੱਕ ਇੱਕ ਅਕੂ ਸੂਰਜ ਕੁਮਾਰ ਨੂੰ ਅਸੀਂ ਅਰੈਸਟ ਕੀਤਾ ਉਸ ਤੋਂ ਫਰਦਰ ਜਿਹੜਾ ਹੈਗਾ ਉਹ ਤਪਤੀਸ਼ ਕਰਦੇ ਹੋਏ ਕਿਉਂਕਿ ਜਿਹੜਾ ਵਿੱਕੀ ਹੈਗਾ ਉਹਦਾ ਬ੍ਰਦਰ ਵੀ ਇੱਕ ਕੇਸ ਸੇ ਪਹਿਲਾਂ ਤੋਂ ਨੋਮਿਨੇਟਡ ਹੈਗਾ ਤੇ ਵਿੱਕੀ ਵੀ 1307 ਦੋਨੋਂ ਸੇਮ ਕੇਸ ਸੇ ਹੈਗੇ ਤੇ ਥੋੜਾ ਜਿਹਾ ਕ੍ਰਿਮੀਨਲ ਟਾਈਪ ਦੀ ਇਹਨਾਂ ਦੀ ਮੈਂਟੈਲਿਟੀ ਹੈਗੀ ਆ ਇਨਵੈਸਟੀਗੇਸ਼ਨ ਦੇ ਸਿਸਟਮ ਨਾਲ ਤੇ ਮੋਬਾਈਲ ਫੋਨਸ ਦੇ ਜਿਸ ਤਰੀਕੇ ਨਾਲ ਨਰਸਟ੍ਰੀਸ਼ਨ ਹੁੰਦੀ ਹੈਗੀ ਉਹਦੇ ਨਾਲ ਵੈਲ ਇਨਫਾਰਮਡ ਹੈਗੇ ਤੇ ਇਹਨਾਂ ਨੇ ਆਪਣੇ ਮੋਬਾਈਲ ਫੋਨਸ ਵਗੈਰਾ ਬੰਦ ਕਰਕੇ ਜਿਹੜੇ ਟੈਕਨੀਕਲ ਸਪੋਰਟ ਹੁੰਦਾ ਉਹਨੂੰ ਸਾਰੇ ਨੂੰ ਇਹਨਾਂ ਨੇ ਹਮਪਤ ਕੀਤਾ ਤੇ ਫਿਰ ਅਸੀਂ ਜਿਹੜੀ ਹੈਗੀ ਸਾਡੀ ਟੀਮਸ ਨੇ ਐਸਪੀਡੀ ਦੀ ਅਗਵਾਈ ਹੇਠ ਡੀਐਸਬੀ ਡੀ ਦੀ ਅਗਵਾਈ ਹੇਠ ਇੰਚਾਰਜ ਸੀਆਈਏ ਐਸਐਚਓ ਹਰਿਆਣਾ ਐਸਐਚਓ ਦਸਵਾ ਐਸਐਚਓ ਮੇਟਿਆਣਾ ਅਸਟੋ ਹਾਜੀਪੁਰ ਅਸੀਂ ਕੁਛ ਬਾਹਲ ਜ਼ਿਲਿਆਂ ਦੀ ਵੀ ਮਦਦ ਲਿੱਤੀ ਜਿਹਦੇ ਵਿੱਚ ਐਸਐਸਪੀ ਆਪਣੇ ਕਪੂਰਥਲਾ ਦੀ ਹੈਲਪ ਐਸਐਸਪੀ ਜਲੰਧਰ ਰੂਰਲ ਦੀ ਹੈਲਪ ਸੀਪੀ ਸਾਹਿਬ ਜਲੰਧਰ ਦੀ ਹੈਲਪ ਜਿਹੜੀ ਹੈਗੀ ਵਕਫ ਵਕਟ ਟਾਈਮ ਤੇ ਅਸੀਂ ਲੈਂਦੇ ਰਹੇ ਆ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਸਾਡੇ ਡੀਆਈਜੀ ਸਾਹਿਬ ਸਾਨੂੰ ਗਾਈਡ ਕਰਦੇ ਰਹੇ ਤੇ ਹਿਊਮਨ ਇੰਟ ਦੇ ਰਾਹੀਂ ਅਸੀਂ ਫਾਲੋਅ ਅਪ ਕਰਦੇ ਹੋਏ ਜਿਹੜੇ ਜਿਹੜੇ ਲੋਕਾਂ ਨੇ ਇਹਨਾਂ ਨੂੰ ਇਨੀਸ਼ੀਅਲੀ ਭਜਨ ਚ ਮਦਦ ਕੀਤੀ ਉਹ ਇੱਕ ਸੰਮਿਤ ਕੁਮਾਰ ਨੂੰ ਅਸੀਂ ਆਇਡੈਂਟੀਫਾਈਡ ਕੀਤਾ ਜੀ ਨੇ ਆਪਣੀ Swift ਕਾਰ ਚ ਇਨਾਂ ਨੂੰ ਪਹਿਲੇ ਦਿਨ ਜਦੋਂ ਵਾਰਦਾਤ ਹੋਈ ਸੀਗੀ ਉਦੋਂ ਆਪਣੇ Swift ਕਾਰ ਚ ਬਿਠਾ ਕੇ ਅੱਗੇ ਛੱਡ ਕੇ ਆਇਆ ਜਦੋਂ ਇਨਾਂ ਦੀ ਬਾਈਕ ਦਾ ਪੈਟਰੋਲ ਖਤਮ ਹੋ ਗਿਆ ਸੀਗਾ ਉਸ ਤੋਂ ਬਾਅਦ ਉਸ ਦੇ ਬਾਅਦ ਅਸੀਂ ਇੱਕ ਗੋਪੀ ਤੇ ਇੱਕ ਮਨਦੀਪ ਦੀ ਪਛਾਣ ਕੀਤੀ ਜਿਨ੍ਹਾਂ ਨੇ ਅੱਗੇ ਦੀ ਬਾਈਕ ਨੂੰ ਪੈਟਰੋਲ ਪਵਾਇਆ ਤੇ ਇਹਨੂੰ ਭਜਨ ਚ ਹੈਲਪ ਕੀਤੀ ਮਨਦੀਪ ਕੁਮਾਰ ਤੇ ਗੋਪੀ ਨੂੰ ਅਸੀਂ ਰੀਸੈਂਟਲੀ ਅਰੈਸਟ ਕੀਤਾ ਤੇ ਉਹਨਾਂ ਦੇ ਕੁਸ਼ਤਾਸ ਤੋਂ ਤੇ ਔਰ ਬਾਕੀ ਹਿਊਮਨ ਇਨਪੁਟ ਤੋਂ ਸਾਨੂੰ ਕਲੂ ਮਿਲੇ ਕੁਝ ਵਾਈਟਲ ਕਲੂ ਜਿਹੜੇ ਮਿਲੇ ਤੇ ਐਟ ਦ ਸੇਮ ਟਾਈਮ ਕੁਝ ਟੈਕਨੀਕਲ ਵੀ ਅਸੀਂ ਇਨਵੈਸਟੀਗੇਟ ਕੀਤਾ ਤੇ ਉਹਦੇ ਆਧਾਰ ਤੇ ਜਿਹੜਾ ਹੈਗਾ ਕੱਲ ਰਾਤ ਨੂੰ ਸਾਡੇ ਕੋਲ ਇਨਫੋਰਮੇਸ਼ਨ ਸੀਗੀ ਕਾਫੀ ਟਾਈਮ ਤੋਂ ਸਾਡੀ ਟੀਮ ਵੱਖਰੀ ਵੱਖਰੀ ਥਾਵਾਂ ਤੇ ਮੂਵ ਕਰ ਰਹੀ ਸੀਗੀ ਬਟ ਕੱਲ ਸਪੈਸਿਫਿਕ ਇਨਫੋਰਮੇਸ਼ਨ ਪਹਿਲਾਂ ਜਿਹੜਾ ਹੈਗਾ ਦੋਸ਼ੀ ਹੁਸ਼ਿਆਰਪੁਰ ਸ਼ਹਿਰ ਚ ਮੂਵ ਕਰਦਾ ਹੋਇਆ ਰਿਪੋਰਟ ਕੀਤਾ ਗਿਆ ਜਿਹਦੇ ਵਿੱਚ ਆ ਬਜਵਾੜਾ ਫੋਟਰ ਵਾਲੇ ਪਾਸੇ ਤੇ ਇਧਰ ਦਿਖਿਆ ਤੇ ਉੱਥੇ ਸਾਡੇ ਟੀਮਸ ਨੇ ਸੀਸੀਟੀਵੀ ਫੁਟੇਜ ਤੇ ਹੋਰ ਸਾਰੇ ਚੀਜ਼ਾਂ ਚੈੱਕ ਕੀਤੀ ਉਸ ਤੋਂ ਬਾਅਦ ਹਿਊਮਨ ਇਨਪੁਟ ਸਾਡੇ ਕੋਲ ਜਿਹੜੀ ਆਈ ਤੇ ਬਾਕੀ ਸਾਡੇ ਉਧਰਾਂ ਹੀ ਜਿਹੜਾ ਹੈਗਾ ਪਤਾ ਲੱਗਿਆ ਕਿ ਦਸਵਾ ਵਾਲੇ ਪਾਸੇ ਮੂਵ ਕਰ ਰਿਹਾ ਹੈਗਾ ਤੇ ਦੋ ਲੋਕ ਹੈਗੇ ਤੇ ਦੋ ਲੋਕ ਜਿਹੜੇ ਦੋਨੋਂ ਹੀ ਦੋਸ਼ੀ ਮਨੀਸ਼ ਕੁਮਾਰ ਅਤੇ ਅਨੂਕ ਕੁਮਾਰ ਜਿਹੜੇ ਹੈਗੇ ਉਹ ਦੋਨੋਂ ਮੂਵ ਕਰ ਰਹੇ ਸੀਗੇ ਵਕ ਵਕ ਟੀਮਾਂ ਸਾਡੀ ਇਸ ਚੀਜ਼ ਜੇ ਇਹਨਾਂ ਨੂੰ ਫੜਨ ਵਾਸਤੇ ਡਿਪਲੋਟ ਕੀਤੀ ਗਈਆਂ ਜਿਹਦੇ ਵਿੱਚ ਐਸ ਐਚ ਓ ਦਸਵਾ ਕੀ ਟੀਮ ਉਧਰ ਵਾਲੇ ਪਾਸੇ ਦੋ ਜਾਸਚ ਹਰਿਆਣਾ ਦੀ ਟੀਮ 88A ਦੀ ਟੀਮ ਡੀਐਸਪੀ ਡੀ ਤੇ ਹੋਰ ਬਾਕੀ ਸਥਿਤੀ ਦੀਆਂ ਟੀਮਾਂ ਵੱਖਰੀ ਵੱਖਰੀ ਸਿਵਲ ਚ ਤੇ ਯੂਨੀਫਾਰਮ ਚ ਤੇ ਸਾਰੀ ਇਹਨਾਂ ਨੇ ਤੇ ਜਦੋਂ ਕਾਫੀ ਰਾਤ ਨੂੰ ਜਦੋਂ ਲਗਭਗ 10 10:30 ਵਜੇ ਦੇ ਆਸ-ਪਾਸ ਜਿਹਨਾਂ ਨੂੰ ਚੇਸ ਕਰ ਰਹੇ ਸੀਗੇ ਉਸ ਟਾਈਮ ਜਿਹੜਾ ਹੈਗਾ ਇੱਕ ਬਰੀਫ ਐਕਸਚੇਂਜ ਆਫ ਫਾਇਰ ਇਹਨਾਂ ਨੇ ਕੀਤਾ ਕਿਉਂਕਿ ਆ ਬੜੇ ਹੈਬਿਚੁਅਲ ਜਿਹੜੇ ਹੈਗੇ ਹੈਗੇ ਤੇ ਇਹਨਾਂ ਕੋਲੇ ਵੈਪਨ ਸੀਗਾ ਬੰਦੇ ਕੋਲੇ ਅਨੁਪਮ ਕੁਮਾਰ ਕੋਲੇ ਇਹਨਾਂ ਨੇ ਪੁਲਿਸ ਪਾਰਟੀ ਜਦੋਂ ਇਹਨਾਂ ਨੂੰ ਬਿਲਕੁਲ ਕਲੋਜ਼ਲੀ ਫਾਲੋ ਕਰ ਰਹੀ ਸੀ ਜੀ ਤੇ ਜਦੋਂ ਫੜਨ ਲਗੇ ਤੇ ਇਹਨਾਂ ਨੇ ਫਾਇਰ ਕੀਤਾ ਤੇ ਐਕਸਚੇਂਜ ਆਫ ਫਾਇਰ ਚ ਅਨੂਪ ਕੁਮਾਰ ਐਲ ਐਸ ਜਿਹੜਾ ਵਿੱਕੀ ਮੇਨ ਜਿਹੜਾ ਕਿਊਟ ਹੈਗਾ ਜਿਹੜਾ ਸ਼ੂਟਰ ਸੀਗਾ ਜਿਨੇ ਕਤਲ ਕੀਤਾ ਗੋਲੀ ਚਲਾ ਕੇ ਉਹਦੇ ਲੱਤ ਤੇ ਜਿਹੜੀ ਹੈਗੀ ਦੋ ਗੋਲੀਆਂ ਲੱਗੀ ਤੇ ਉਸ ਤੋਂ ਬਾਅਦ ਅਸੀਂ ਫੜਿਆ ਹੈਗਾ ਉਹਨੂੰ ਤੇ ਉਸ ਤੋਂ ਉਹਦੀ ਜਿਹੜੀ ਇਨਫੋਰਮੇਸ਼ਨ ਸੀ ਉਹਦੇ ਆਧਾਰ ਤੇ ਹੀ ਫਰਦਰ ਜਿਹੜਾ ਉਹਦਾ ਸਾਥੀ ਸੀਗਾ ਇੱਕ ਮਨੀਸ਼ ਕੁਮਾਰ ਉਹਨੂੰ ਤੇ ਉਹਦੇ ਇੱਕ ਬ੍ਰਦਰ ਨੂੰ ਜਿਹੜਾ ਕਿ ਇਹਨਾਂ ਨੂੰ ਭਜਨ 'ਚ ਕਾਫੀ ਮਦਦ ਕਰ ਰਿਆ ਸੀਗਾ ਕਰਨ ਉਹਨਾਂ ਨੂੰ ਸਾਡੀ ਟੀਮ ਨੇ ਅੱਜ अर्ਲੀ ਮਾਰਨਿੰਗ ਅਰੈਸਟ ਕੀਤਾ ਤੇ ਹੁਣ ਤੱਕ ਜਿਹੜਾ ਹੈਗਾ ਇਸ ਕੇਸ 'ਚ ਜਿਹੜੇ 3 ਦੋਸ਼ੀ ਸੀਗੇ ਮੇਨ ਜਿਨ੍ਹਾਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਉਹ ਤਿੰਨੋਂ ਦੋਸ਼ੀ ਫੜੇ ਗਏ ਹੈਗੇ ਤੇ ਉਸ ਤੋਂ ਇਲਾਵਾ 4 ਲੋਕ ਉਹ ਜਿਨ੍ਹਾਂ ਨੇ ਇਹਨਾਂ ਨੂੰ ਭਜਨ 'ਚ ਮਦਦ ਕੀਤੀ ਇਹਨਾਂ ਨੂੰ ਸ਼ੈਲਟਰ ਕੀਤਾ ਤੇ ਹੁਣ ਤੱਕ ਦੀ ਇਨਵੈਸਟੀਗੇਸ਼ਨ ਕਿਉਂਕਿ ਜਿਹੜਾ ਮੇਨ ਅਕਿਊਜ਼ਡ ਹੈਗਾ ਉਹ ਫਿਰ ਪਹਿਲਾਂ ਸਿਵਲ ਹਸਪੀਟਲੋਂ ਨੂੰ ਇਮੀਡੀਏਟਲੀ ਟ੍ਰੀਟਮੈਂਟ ਵਾਸਤੇ ਲਾਇਆ ਗਿਆ ਇਥੋਂ ਉਹਨੂੰ ਰੈਫਰ ਕਰ ਦਿੱਤਾ ਗਿਆ ਅੰਮ੍ਰਿਤਸਰ ਹਸਪੀਟਲ 'ਚ ਤੇ ਉੱਥੇ ਉਹ ਅੰਡਰ ਟ੍ਰੀਟਮੈਂਟ ਹੈਗਾ ਤੇ ਉਹ ਫਰਦਰ ਇਨਵੈਸਟੀਗੇਸ਼ਨ ਜਿਹੜੀ ਹੈਗੀ ਉਸ ਤੋਂ ਹੁਣ ਅੱਗੇ ਕਰਾਂਗੇ ਜਦੋਂ ਉਹ ਡਿਸਚਾਰਜ ਹੁੰਦਾ ਦਾ ਟ੍ਰੀਟਮੈਂਟ ਤੋਂ ਬਾਅਦ ਬਟ ਇਨੀਸ਼ੀਅਲੀ ਜਿਹੜੀ ਚੀਜ਼ ਆਈ ਹੈ ਕਿ ਇਹਨਾਂ ਨੇ ਵਜਨ 'ਚ ਮਦਦ ਵੀ ਕੀਤੀ ਇਹਨਾਂ ਨੇ ਵੈਪਨ ਵਾਸਤੇ ਵੀ ਜਿਹੜਾ ਹੈਗਾ ਇਹਨੂੰ ਹੈਲਪ ਕੀਤੀ ਕਿੱਥੋਂ ਅਰੇਂਜ ਕਰਨਾ ਕਿਸ ਤਰੀਕੇ ਨਾਲ ਅਰੇਂਜ ਕਰਨਾ ਬਾਕੀ ਅਸੀਂ ਔਰ ਫਰਦਰ ਇਨਵੈਸਟੀਗੇਟ ਕਰ ਰਹੇ ਹਾਂ ਤੇ ਅਗਲੀ ਅਪਡੇਟਸ ਵੀ ਤੁਹਾਨੂੰ ਅਸੀਂ ਸ਼ੇਅਰ ਕਰਾਂਗੇ ਸਰਕਾਰਨ ਕੀ ਇਰੀਆ ਮੁਕ ਕਰਨ ਕੀ ਇਰੀਆ ਹੈ ਇੱਕ ਕਤਲ ਦੇਖੋ ਜਿਵੇਂ ਤੁਹਾਨੂੰ ਹੁਣ ਤੱਕ ਜਿਹੜਾ ਮੇਨ ਅਕਿਊਜ਼ਡ ਹੈਗਾ ਉਹ ਕੱਲ ਜਿਹੜਾ ਹੈਗਾ ਇੱਕ ਬ੍ਰੀਫ ਐਕਸ ਜੋ ਫਾਇਰ ਚ ਇੰਜਰਡ ਹੋਇਆ ਹੈਗਾ ਤੇ ਉਹ ਸੀਰੀਅਸਲੀ ਇੰਜਰਡ ਹੈਗਾ ਹੀ ਇਜ਼ ਐਡਮਿਟਿਡ ਇਨ ਅੰਮ੍ਰਿਤਸਰ ਹਸਪੀਟਲ ਆਫਟਰ ਰੈਪਲ ਤੋਂ ਉਹ ਹੁਣ ਤੱਕ ਜਿਹੜਾ ਹੈਗਾ ਉਹਦੇ ਨਾਲ ਅਸੀਂ ਬਹੁਤ ਜ਼ਿਆਦਾ ਗੱਲਬਾਤ ਨਹੀਂ ਕਰ ਪਾਏ ਹੈਗੇ ਬਟ ਜਿੰਨੀ ਕ ਅਸੀਂ ਗੱਲਬਾਤ ਕੀਤੀ ਹੈਗੀ ਬਾਕੀ ਦੋਸ਼ਾਂ ਨਾਲ ਫੜਿਆ ਹੈਗਾ ਤੇ ਪ੍ਰਾਈਮ ਅਫਸਰ ਜਿਹੜਾ ਹੈਗਾ ਕਿ 1 ਵਜੇ ਜਿਹੜੀ ਹੈਗੀ ਉਹ ਤੋਂ ਆ ਹੈਗੀ ਜਿਹੜੀ ਤੁਸੀਂ ਪਿੱਛਨੀ ਗੱਲ ਕਰ ਰਹੇ ਸੀਗੇ ਕਿ ਇਹਨਾਂ ਦੀ ਲੜਾਈ ਝਗੜਾ ਹੋਇਆ ਸੀਗਾ ਕੁਝ ਲੋਕਾਂ ਨਾਲ ਤੇ ਉਹਦੇ ਵਿੱਚ ਆ ਉਸ ਚੀਜ਼ ਨੂੰ ਜਿਹੜਾ ਦੋਸ਼ੀ ਹੈਗਾ ਉਹ ਸਰਪੰਚ ਦੇ ਨਾਲ ਜੋੜ ਕੇ ਦਿਖ ਰਿਹਾ ਸੀਗਾ ਤੇ ਇਹਦੇ ਨਾਲ ਦੇ ਸਾਥੀਆਂ ਨੇ ਇਹਨੂੰ ਕਾਫੀ ਪ੍ਰਵੋਕ ਕੀਤਾ ਉਸ ਚੀਜ਼ ਬਾਰੇ ਜਿਹੜੀ ਇਹਦੀ ਵੀਡੀਓ ਵਾਇਰਲ ਹੋਈ ਕਿ ਤੇਰੀ ਮਤਲਬ ਕਾਫੀ ਉਹਨੂੰ ਅਬਿਊਜ਼ ਤੇ ਪ੍ਰਵੋਕ ਤੇ ਹਿਮਿਲੇਟ ਕੀਤਾ ਤਾਂ ਕਿ ਤੇਰੇ ਕਰਕੇ ਬਦਨਾਮੀ ਬਹੁਤ ਹੋਈ ਹੈਗੀ ਸਾਡੀ ਤੇ ਤੂੰ ਕਿਸੇ ਜੋਗਰ ਨਹੀਂ ਹੈਗਾ ਇਸ ਟਾਈਪ 'ਚ ਤੇ ਉਸ ਚੀਜ਼ ਨੇ ਇਹਨੂੰ ਪ੍ਰਵੋਕ ਕੀਤਾ ਇਸ ਕ੍ਰਾਈਮ ਨੂੰ ਕਮਿਟ ਕਰਨ ਵਾਸਤੇ ਬਟ ਜਿਹੜਾ ਹੈਗਾ ਆ ਕੱਲੀ ਵਜੇ ਜਿਹੜੀ ਹੈਗੀ ਉਦੋਂ ਤੱਕ ਸਾਬਿਤ ਨਹੀਂ ਹੋ ਜਾਂਦੀ ਹੈ ਕਿ ਜਦੋਂ ਤੱਕ ਕਿ ਖੁਦ ਅਕਿਊਜ਼ਡ ਆ ਕੇ ਇਸ ਚੀਜ਼ ਨੂੰ ਅਮ ਕਲੈਰੀਫਾਈ ਨਹੀਂ ਕਰਦਾ ਕੰਫੈਸ ਨਹੀਂ ਕਰਦਾ ਹੈਗਾ ਤੇ ਐਟ ది ਸੇਮ ਟਾਈਮ ਸਾਡੀ ਇਨਵੈਸਟੀਗੇਸ਼ਨ ਚਾ ਕੋਰੋਬੋਰੇਟ ਨਹੀਂ ਹੁੰਦੀ ਹੈਗੀ ਐਟ ది ਸੇਮ ਟਾਈਮ ਇਹਨਾਂ ਨੇ ਜਿਹੜੇ ਮੈਂ ਤੁਹਾਨੂੰ ਕਿਹਾ ਕਿ ਇਹਦਾ ਬ੍ਰਦਰ ਜਿਹੜਾ ਹੈਗਾ ਉਹ ਹੀ ਇਜ਼ ਵਨ ਆਫ ਦੀ ਮੇਨ ਰੀਜ਼ਨ ਜਿਹਨੇ ਇਹਨੂੰ ਪ੍ਰੋਵੋਕ ਕੀਤਾ ਇਸ ਚੀਜ਼ ਵਾਸਤੇ ਜਿਹੜੀ ਸਾਡੀ ਹੁਣ ਤੱਕ ਦੀ ਇਨਵੈਸਟੀਗੇਸ਼ਨ ਆਈ ਹੈਗੀ ਬਾਕੀ ਅਸੀਂ ਔਰ ਇਨਵੈਸਟੀਗੇਟ ਯੂ نو ਕਰ ਰਹੇ ਹਾਂ ਫਰਦਰ ਤੇ ਇਨ ਡੈਪਥ ਇਨਵੈਸਟੀਗੇਸ਼ਨ ਜਿਹੜੀ ਹੈਗੀ ਆਪਾਂ ਕਰਾਂਗੇ ਇਹਦੇ ਇਹਦੇ ਕੇਸ ਦੇ ਅੰਦਰ ਕਿ ਵੈਪਨ ਦਾ ਸੋਰਸ ਕਿੱਥੋਂ ਤੱਕ ਬਲ ਇਨਾਂ ਨੇ ਫੈਸਿਲੀਟੇਟ ਕੀਤਾ ਬਟ ਕਿਹੜੇ ਬੰਦੇ ਰਾਹੀਂ ਜਿਹੜਾ ਹੈਗਾ ਇਹਦੇ ਕੋਲੇ ਵੈਪਨ ਪਹੁੰਚਿਆ ਤੇ ਮੇਬੀ ਇਨਾਂ ਵਿੱਚੋਂ ਹੀ ਕਿਸੇ ਬੰਦੇ ਨੇ ਵੈਪਨ ਦਿੱਤਾ ਹੋਵੇ ਬਟ ਜਦੋਂ ਤੱਕ ਪੁਸਤਾ ਅਸੀਂ ਡਿਟੇਲ ਚ ਨਹੀਂ ਕਰ ਲੈਂਦੇ ਹੈਗੇ ਉਦੋਂ ਤੱਕ ਅਸੀਂ ਕਿਸੇ ਚੀਜ਼ ਤੇ ਨਹੀਂ ਹਾਂ ਜੀ ਮੈਂ ਤੁਹਾਨੂੰ ਕ੍ਰਿਮੀਨਲ ਰਿਕਾਰਡ ਸਾਰਿਆਂ ਦਾ ਹੀ ਦੱਸ ਦੇਣਾ ਕੋਈ ਮੈਂ ਸਾਰਿਆਂ ਦਾ ਕ੍ਰਿਮੀਨਲ ਰਿਕਾਰਡ ਕਰ ਦਿਆਂ ਤੁਹਾਨੂੰ ਇੱਕ ਮਿੰਟ ਬ੍ਰਦਰ ਇੱਕ ਮਿੰਟ ਜਿਹੜੀ ਸਾਡੀ ਬਰਾਮਦਗੀ ਹੈਗੀ ਉਹ ਹੁਣ ਤੱਕ ਜਿਹੜਾ ਹੈਗਾ ਇੱਕ ਅਸੀਂ ਪਿਸਤੌਲ ਪਿਸਤੌਲ ਜਿਹੜਾ ਹੈਗਾ 32 ਬੋਰ 3 ਰਾਉਂਡਸ ਦੇ ਨਾਲ ਰਿਕਵਰ ਕੀਤਾ ਹੈਗਾ ਇੱਕ ਦਾਤਰ ਅਸੀਂ ਰਿਕਵਰ ਕੀਤਾ ਇੱਕ ਸਵਿਫਟ ਕਾਰ ਜਿਹਦੇ ਇਸ ਕਾਰ ਚ ਜਿਹੜਾ ਹੈਗਾ ਇਹਨਾਂ ਨੂੰ ਇਨੀਸ਼ੀਅਲੀ ਵਜਨ ਚ ਹੈਲਪ ਕੀਤੀ ਗਈ ਔਰ ਰਿਕਵਰ ਕੀਤੀ ਹੈਗੀ ਇੱਕ ਪਲੇਟਨਾ ਮੋਟਰਸਾਈਕਲ ਜਿਹੜੇ ਜਿੱਤੇ ਕਰਾਇਮ ਕੀਤਾ ਗਿਆ ਸੀਗਾ ਔਰ ਰਿਕਵਰ ਕੀਤੀ ਹੈਗੀ ਇੱਕ ਮੋਟਰਸਾਈਕਲ ਜਿੱਤੇ ਕਲਾ ਵਜਨ ਦੀ ਕੋਸ਼ਿਸ਼ ਕਰ ਰਹਾ ਸੀਗਾ ਉਹ ਮੋਟਰਸਾਈਕਲ ਅਸੀਂ ਰਿਕਵਰ ਕੀਤੀ ਹੈਗੀ ਜਿਹੜੇ ਦੋਸ਼ੀ ਮੈਂ ਤੁਹਾਨੂੰ ਦੱਸੇ ਕਿ 7 ਦੋਸ਼ੀ ਹੁਣ ਤੱਕ ਅਸੀਂ ਅਰੈਸਟ ਕਰ ਚੁੱਕੇ ਹਾਂ ਇਸ ਕੇਸ 'ਚ ਹੁਣ ਅਰਲੀ ਮਾਰਨਿੰਗ ਤੱਕ ਅੱਜ ਸਵੇਰ ਤੱਕ ਤੇ ਜਿਹੜੇ ਹੈਗੇ ਆ ਜਿਹੜਾ ਕੱਲ ਬਰੀਫ ਐਕਸਚੇਂਜ ਆਫ ਫਾਇਰ ਹੋਇਆ ਇਹਦੇ ਸਬੰਧ ਚ ਵੀ ਇੱਕ ਮੁਕਦਮਾ 307 ਦੇ ਤਹਿਤ 353 186 ਦੇ ਤਹਿਤ ਤੇ ਆਮ ਸੈਕਟ ਦੇ ਤਹਿਤ ਪੁਲਿਸ ਸਟੇਸ਼ਨ ਹਰਿਆਣਾ ਦਰਜ ਕੀਤਾ ਗਿਆ ਕਿਉਂਕਿ ਪੁਲਿਸ ਪਾਰਟੀ ਜਦੋਂ ਆਪਣੀ ਡਿਊਟੀ ਤੇ ਇਹਨੂੰ ਫੜਨ ਦੀ ਕੋਸ਼ਿਸ਼ ਕਰ ਰਹੀ ਸੀ ਕਿ ਇਹਨਾਂ ਨੇ ਜਿਹੜਾ ਹੈਗਾ ਫਾਇਰ ਕੀਤਾ ਉਹਨਾਂ ਨੇ ਸੈਲਫ ਡਿਫੈਂਸ ਤੇ ਜਿਹੜਾ ਹੈਗਾ ਇਹ ਤੇ ਫਾਇਰ ਕਰਕੇ ਇਹਨੂੰ ਕਾਬੂ ਕੀਤਾ ਜਿਹੜਾ ਦੋਸ਼ੀ ਅਨੂਪ ਕੁਮਾਰ ਹੈਗਾ ਅਨੂਪ ਕੁਮਾਰ ਤੇ ਦੋ ਮੁਕਦਮੇ ਜਿਹੜੇ ਹੈਗੇ ਦਰਜ ਹੈਗੇ ਜਿਹੜਾ 1 ਤੋਂ 307 ਵਾਲਾ ਹੈਗਾ ਤੇ ਜਿਹੜਾ ਪਹਿਲਾਂ ਦਰਜ ਹੋਇਆ ਵਾ ਸੀਗਾ ਮੋਡਲ ਟਾਊਨ ਥਾਣੇ ਚ ਤੇ ਦੂਜਾ ਜਿਹੜਾ 302 ਵਾਲਾ ਕੇਸ ਹੈਗਾ ਹੁਣ ਇੱਕ ਦਰਜ ਹੋਰ ਅਸੀਂ ਜਿਹੜਾ ਕੀਤਾ ਹੈਗਾ ਅੱਜ ਹਰਿਆਣਾ ਥਾਣੇ ਚ ਤੇ ਤੀਜਾ ਮੁਕੱਦਮਾ ਹੋ ਗਿਆ ਰੋਹਿਤ ਕੁਮਾਰ ਤੇ ਵੀ ਦੋ ਕੇਸ ਦਰਜ ਹੈਗੇ ਇੱਕ ਐਨਡੀਪੀਐਸ ਦਾ ਤੇ ਇੱਕ ਆ ਜਿਹੜਾ ਮਟਰ ਵਾਲਾ ਕੇਸ ਦਰਜ ਹੈਗਾ ਕਰਨ ਕੁਮਾਰ ਤੇ ਵੀ ਜਿਹੜਾ ਹੈਗਾ ਇਸ ਕੇਸ ਤੋਂ ਇਲਾਵਾ ਪਹਿਲਾਂ ਇੱਕ ਕੇਸ ਦਰਜ ਸੀਗਾ 307 ਦਾ ਜਿਹੜਾ ਗੋਪੀ ਹੈਗਾ ਉਹਦੇ ਤੇ 7 ਕੇਸ ਦਰਜ ਹੈਗੇ ਹੋਣ ਵਾਲੇ ਕੇਸ ਨੂੰ ਇਨਕਲੂਡ ਕਰਕੇ 6 ਕੇਸ ਪਹਿਲਾਂ ਹੈਗੇ ਜੀ ਜਿਹੜੇ ਪ੍ਰिजन ਐਕਟ ਦੇ ਐਨਡੀਪੀਐਸ ਐਕਟ ਦੇ ਐਫਆਈਆਰ ਦਰਜ ਹੈਗੇ ਤੇ ਇੱਕ 302 307 ਦਾ ਵੀ ਭੋਗਪੁਰ ਥਾਣੇ ਦਾ ਕੇਸ ਇੱਤੇ 2018 ਦਾ ਦਰਜ ਹੈਗਾ ਉਸ ਤੋਂ ਬਾਅਦ ਮਨਦੀਪ ਜਿਹੜਾ ਹੈਗਾ ਉੱਤੇ ਪ੍ਰिजन ਐਕਟ ਦੇ ਕਾਫੀ ਕੇਸ ਦਰਜ ਹੈਗੇ 399 402 ਦੇ ਕੇਸ ਹੈਗੇ ਇੱਤੇ ਐਨਡੀਪੀਐਸ ਐਕਟ ਦੇ ਕਾਫੀ ਕੇਸ ਦਰਜ ਹੈਗੇ ਤੇ ਇਸ ਤੋਂ ਇਲਾਵਾ ਬਾਕੀਆਂ ਬਾਰੇ ਜਿਹੜਾ ਹੈਗਾ ਸੀ ਔਰ ਫਰਦਰ ਇਨਵੈਸਟੀਗੇਟ ਕਰ ਲੈਣਾ

उसके बाद में मनीष कुमार और करण को अभी रिसेंटली हमने अरेस्ट किया है हम आपको अपडेट कर देते हैं लोकेशन जी जी और बताएं आप मेन मुद्दे पे फोकस करिए ना हाँ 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 मनीष ते पहला जिला कोई एफआईआर जिला हैगा एक मेरे ख्याल दर्ज हैगा मनीष ते ओ सी मनीष मनीष तो नहीं आई नहीं आई एफआईआर हैगा जी ਉਨੀ ਨੇ ਨਜਾਇਜ਼ ਬਿਸਤੂ ਲਾ ਗਏ ਮਜੇ ਬੱਤੀ ਬੋਦਰ ਕੋਨ ਇਨਵੈਸਟੀਗੇਸ਼ਨ ਇਸੀ ਚੀਜ਼ ਨੂੰ ਤਾਂ ਇਨਵੈਸਟੀਗੇਸ਼ਨ ਕਹਿੰਦੇ ਹੈਗਾ ਜਨਾਬ ਹਨਾ ਜੀ ਦੇਖੋ ਆਪਾਂ ਚਲੋ ਥੈਂਕ ਯੂ ਫॉर 올 ਯੂਅਰ ਕੋਆਪਰੇਸ਼ਨ ਕਿ ਤੁਸੀਂ ਸਾਰਿਆਂ ਨੇ ਬਹੁਤ ਸਾਥ ਦਿੱਤਾ ਹੈਗਾ ਇਸ ਕੇਸ ਦੀ ਇਨਵੈਸਟੀਗੇਸ਼ਨ ਵਾਸਤੇ ਤੇ ਐਟ ਦੀ ਸੇਮ ਟਾਈਮ ਫੈਮਿਲੀ ਤੇ ਬਾਕੀ ਵਕ ਵਕ ਜਥੇ ਬੰਦਿਆਂ ਨੇ ਵੀ ਜਿਹੜਾ ਹੈਗਾ ਪੁਲਿਸ ਨੂੰ ਪੂਰਾ ਕੋਆਪਰੇਟ ਕੀਤਾ ਹੈਗਾ ਕਿ ਪੁਲਿਸ ਨੂੰ ਸਫੀਸ਼ੀਐਂਟ ਟਾਈਮ ਦਿੱਤਾ ਜਾ ਸਕੇ ਤੇ ਇਟ ਵਾਸ ਅ ਟਫ ਕੇਸ टू क्रैक एंड बहुत ही मतलब ਸਾਡੀ 10 ਟੀਮਾਂ ਦਾ ਪਿਛਲੇ 6-7 ਦਿਨ ਤੋਂ मतलब ਆਲਮੋਸਟ ਜਿਹੜਾ ਹੈਗਾ 18 ਘੰਟੇ ਅਸੀਂ ਕੰਮ ਕਰ ਰਹੇ ਹੈਗੇ ਤੇ 10 ਟੀਮਾਂ ਚ ਲਗਭਗ 80 ਤੋਂ 100 ਮੁਲਾਜ਼ਮ ਰਾਤ ਦਿਨ ਇਸ ਚੀਜ਼ ਤੇ ਲਗੇ ਹੋਏ ਸੀ ਇਟ ਵਾਸ ਅ ਸੈਂਸੇਸ਼ਨਲ ਕੇਸ ਤੇ ਬਾਏ ਦੀ ਗ੍ਰੇਸ ਆਫ ਗੋਡ ਬਾਏ ਸਪੋਰਟ ਆਫ 올 ਆਰ ਸੀਨੀਅਰਸ ਹੈਡਕੁਆਟਰ ਤੋਂ ਮਨਜੋਗ ਡੀਜੀਪੀ ਸਾਹਿਬ ਸਪੈਸ਼ਲ ਡੀਜੀ ਲਾਅ ਐਂਡ ਆਰਡਰ ਐਡੀਜੀ ਇੰਟੈਲੀਜੈਂਸ ਐਡੀਜੀ ਸੀਆਈ ਸਾਡੀ ਇੰਟੈਲੀਜੈਂਸ ਦੀ ਟੀਮ ਸਾਡੇ ਡੀਆਈਜੀ ਸਾਹਿਬ ਸਾਰਿਆਂ ਨੇ ਜਿਹੜਾ ਹੈਗਾ ਸਾਨੂੰ ਬਹੁਤ ਸਪੋਰਟ ਕੀਤਾ ਕੋਆਪਰੇਟ ਕੀਤਾ ਗਾਈਡ ਕੀਤਾ ਜਿਹਦੇ ਕਰਕੇ ਤੇ ਸਾਡੀ ਟੀਮ ਦੀ ਇੱਕ ਟੀਮ ਕੋਆਰਡੀਨੇਟਡ ਟੀਮ ਐਫਰਟ ਰਹੀ ਜਿਹੜਾ ਹੈਗਾ ਸਾਡੀ ਟੀਮਸ ਨੇ ਬਹੁਤ ਵਧੀਆ ਸਾਰੇ ਇਹਨਾਂ ਦੇ ਸਾਰੇ ਸਹਿਰਾ ਜਾਂਦਾ ਹੈਗਾ ਜਿਹੜੇ ਸਾਡੇ ਮੁੰਡੇ ਖੜੇ ਹੈਗੇ ਜਿਨ੍ਹਾਂ ਨੇ ਬਹੁਤ ਮਿਹਨਤ ਨਾਲ ਜਿਹੜਾ ਹੈਗਾ ਇਟ ਵਾਸ ਅ ਟਫ ਕੇਸ ਟੂ ਕ੍ਰੈਕ ਐਂਡ ਫਾਈਨਲੀ ਵੀ ਕੁਡ ਡੂ ਇਟ ਸੋ ਥੈਂਕ ਯੂ ਫਾਰ 올 ਯਰ ਸਪੋਰਟ ਐਂਡ ਸਾਡਾ ਆਈ ਹੈਗਾ ਕਿ ਕੋਈ ਵੀ ਬੰਦਾ ਕ੍ਰਾਈਮਨਲ ਜਿਹੜਾ ਹੈਗਾ ਜੇਕਰ ਇਸ ਤਰੀਕੇ ਦੀ ਐਕਟੀਵਿਟੀ ਕਰੇਗਾ ਤੇ ਫਿਰ ਉਹ ਕਾਨੂੰਨ ਤੋਂ ਬਚ ਨਹੀਂ ਸਕਦਾ ਕਿਸੇ ਵੀ ਤਰੀਕੇ ਨਾਲ ਹੋ ਸਕਦਾ ਹੈਗਾ ਉਹਨੂੰ ਫੜਨ ਚ ਮਤਲਬ 2 ਦਿਨ ਲੱਗ ਜਾਣ 5 ਦਿਨ ਲੱਗ ਜਾਣ 7 ਦਿਨ ਲੱਗ ਜਾਣ 10 ਦਿਨ ਲੱਗ ਜਾਣ ਬਟ ਉਹ ਫੜਿਆ ਜਾਏਗਾ ਉਹ ਕੋਈ ਉਹਦਾ ਕੋਈ ਬਚਾਅ ਨਹੀਂ ਹੈਗਾ ਸਰ ਪਰਿਵਾਰ ਤੋਂ ਕੋਈ ਰਾਹਤਾ ਹੋਇਆ ਸਰ ਕੀ ਸਰਕਾਰ ਵੱਲੋਂ ਨਹੀਂ ਕੋਈ ਮੈਨੂੰ ਮਿਲ ਲੱਗਦਾ ਹੁਣ ਤੋਂ ਮੈਨੂੰ ਲੱਗਦਾ ਕੋਈ ਇਸ਼ੂ ਨਹੀਂ ਹੈਗਾ ਕਿਉਂਕਿ ਇਨੀਸ਼ੀਅਲੀ ਤੋਂ ਡਿਮਾਂਡ ਵਾਸ ਟੂ ਅਰੈਸ 3 ਪੀਪਲ ਹੈ ਨਾ ਜੀ ਤੇ ਹੁਣ ਹੁਣ ਤੱਕ ਤਾਂ ਅਸੀਂ ਤੋਂ ਇਵਨ 7 ਲੋਕ ਫੜ ਚੁਕੇ ਹੈਗੇ ਇਸ ਕੇਸ 'ਚ ਤੇ ਪਰਿਵਾਰ ਦਾ ਤਾਂ ਆਈ ਸੀਗਾ ਜੀ ਕਿ ਜਿਹੜੇ ਦੋਸ਼ੀ ਹੈਗੇ ਉਹਨਾਂ ਨੂੰ ਸਜ਼ਾ ਮਿਲੇ ਤੇ ਫੜੇ ਜਾਣ ਤੇ ਉਹ ਆਬਵੀਅਸਲੀ ਫੜੇ ਗਏ ਹੈਗੇ ਤੇ ਮੈਨੂੰ ਲੱਗਦਾ ਹੁਣ ਪਰਿਵਾਰ ਦੀ ਜਿਹੜੀ ਹੈਗੀ ਉਹ ਇਸ ਚੀਜ਼ ਤੇ ਹੋਏਗੀ ਬਾਕੀ ਵੀ ਇਨਵੈਸਟੀਗੇਸ਼ਨ ਉਸੇ ਕਨਕਲੂਡ ਕਰਾਂਗੇ ਤੇ 100% ਟਰਾਂਸਪਰੈਂਟ ਮੈਨਰ 'ਚ ਸਾਡੀ ਇਨਵੈਸਟੀਗੇਸ਼ਨ ਕੈਰੀ ਆਊਟ ਹੋਏਗੀ ਜੀ ਥੈਂਕ ਯੂ ਜੀ ਥੈਂਕ ਯੂ